ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਆਓ ਅੱਜ ਆਪਾਂ ਗਾਜਰਾਂ, ਗੋਭੀ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ ਬਣਾਈਏ। ਲਓ ਜੀ, ਆਪਾਂ ਨੂੰ ਆਪਾਂ ਗਾਜਰਾਂ ਗੋਭੀਆਂ ਨੂੰ ਕੱਟ ਕੇ ਧੋ ਕੇ ਰੱਖ ਲਿਆ ਤੇ ਹੁਣ ਆਪਾਂ ਇਹਦਾ ਪਾਣੀ ਵਿੱਚ ਪ੍ਰੋਸੈਸ ਕਰਨਾ। ਆਹ ਪਾਣੀ ਆਪਾਂ ਉਬਲਣਾ ਰੱਖ ਦਿੱਤਾ। ਇਹਦੇ ਵਿੱਚ ਆਪਾਂ ਨਮਕ ਪਾ ਲੈਣਾ ਜੀ, ਦੋ ਚਮਚੇ ਨਮਕ ਪਾ ਲਓ। ਪਹਿਲਾ ਪ੍ਰੋਸੈਸ ਆਪਾਂ ਇਹ ਕਰਕੇ ਰੱਖਣਾ ਤੇ ਉਸ ਤੋਂ ਬਾਅਦ ਆਪਾਂ ਥੋੜਾ ਟਾਈਮ ਸੁਕਾਉਣਾ ਇਹਨਾਂ ਨੂੰ। ਲਓ ਜੀ, ਅਸੀਂ ਪਾਣੀ ਦਾ ਪਤੀਲਾ ਰੱਖਿਆ ਹੋਇਆ ਵਾ। ਸਭ ਤੋਂ ਪਹਿਲਾਂ ਆਪਾਂ ਗੋਭੀ ਪਾਵਾਂਗੇ। ਗੋਭੀ ਨੂੰ ਘੱਟ ਟਾਈਮ ਲਾਉਣਾ ਵਾ। ਗੋਭੀ ਨੂੰ ਕੱਟ ਕੇ ਧੋ ਕੇ ਇੱਕ ਵਾਰੀ ਪਹਿਲਾਂ ਆਪਾਂ ਨੂੰ ਧੋਣਾ ਚਾਹੀਦਾ, ਚਾਹੇ ਆਪਾਂ ਦੁਬਾਰਾ ਇਹਦੇ ਵਿੱਚ ਹਲਦੀ ਤੇ ਨਮਕ ਵਾਲੇ ਪਾਣੀ ਵਿੱਚ ਇਹਦਾ ਪ੍ਰੋਸੈਸ ਕਰਨਾ ਹੀ ਆ, ਪਰ ਪਹਿਲਾਂ ਇੱਕ ਵਾਰੀ ਧੋ ਕੇ ਇਹਨੂੰ ਪਹਿਲਾਂ ਸੁਕਾਉਣ ਦੀ ਲੋੜ ਨਹੀਂ ਹੈਗੀ, ਚਾਹੇ ਤੁਸੀਂ ਗਿੱਲਾ ਗਿੱਲਾ ਵੀ ਕਰ ਸਕਦੇ ਆ। ਤਾਂ ਆਪਾਂ ਦੁਬਾਰਾ ਪਾਣੀ ਵਿੱਚ ਹੀ ਪਾਉਣਾ ਵਾ। ਇਹਨੂੰ ਬਸ ਸਿਰਫ ਇੱਕ ਮਿੰਟ ਕੁੱਕ ਕਰਨਾ ਇਹਦੇ ਵਿੱਚ, ਕਿਉਂਕਿ ਜਿਹੜੀ ਗੋਭੀ ਆ ਉਹਨਾਂ ਦੇ ਜਿਹੜੇ ਫੁੱਲ ਹੁੰਦੇ ਛੇਤੀ ਫਿਸ ਜਾਂਦੇ ਆ। ਕਾਟਨ ਦਾ ਕੋਈ ਕੱਪੜਾ ਵਿਛਾ ਲਿਓ ਤੇ ਉਹਦੇ ਤੇ ਆਪਾਂ ਇਹਨੂੰ ਬਾਹਰ ਕੱਢਣਾ ਵਾ। ਆਪਾਂ ਇਹ ਗਾਜਰਾਂ ਗੋਭੀ ਦੇ ਅਚਾਰ ਨੂੰ ਡੀਪ ਫਰਾਈ ਕਰਕੇ ਨਹੀਂ ਬਣਾਉਣਾ, ਇਹਨੂੰ ਉਬਾਲ ਕੇ ਤੇ ਸੁਕਾਉਣਾ ਵਾ। ਪਹਿਲਾਂ ਆਪਾਂ ਪਹਿਲਾਂ ਇਹ ਪ੍ਰੋਸੈਸ ਕਰਕੇ ਰੱਖ ਲਈਏ। ਲਓ ਜੀ, ਇੱਕ ਮਿੰਟ ਹੋ ਗਿਆ ਆਪਣੀ ਗੋਭੀ ਨੂੰ ਉਬਲਦਿਆਂ ਨੂੰ ਤੇ ਆਪਾਂ ਗੋਭੀ ਬਾਹਰ ਕੱਢ ਲੈਂਦੇ ਹਾਂ। ਗੋਭੀ ਦੇ ਫੁੱਲ ਥੋੜ੍ਹੇ ਜਿਹੇ ਮੋਟੇ ਰੱਖਿਓ ਤਾਂ ਕਿ ਗੋਭੀ ਗੋਭੀ ਜਿਹੜੀ ਹੈਗੀ ਨਾ ਉਹ ਛੇਤੀ ਫਿਸ ਜਾਂਦੀ ਆ, ਤੇ ਥੋੜ੍ਹੇ ਜਿਹੇ ਮੋਟੇ ਪੀਸ ਚਾਹੀਦੇ ਆ ਗੋਭੀ ਦੇ। ਉਹ ਜੀ ਅਸੀਂ ਗੋਭੀ ਨੂੰ ਉਬਾਲ ਲਿਆ, ਇਹਨੂੰ ਠੰਡਾ ਹੋਣ ਵਾਸਤੇ ਰੱਖਦੇ ਹਾਂ। ਉਸ ਤੋਂ ਅੱਗੇ ਜੀ ਆਪਣੇ ਗਾਜਰਾਂ ਤੇ ਸ਼ਲਗਮ ਹੁੰਦੇ ਆ, ਇਹਨਾਂ ਨੂੰ ਇੱਕੋ ਜਿਹਾ ਟਾਈਮ ਹੀ ਲੱਗਦਾ ਗਾਜਰਾਂ ਨੂੰ ਤੇ ਸ਼ਲਗਮ ਨੂੰ। ਗਾਜਰਾਂ ਦੇ ਪੀਸ ਵੀ ਤੁਸੀਂ ਇੰਨੇ ਕੁ ਮੋਟੇ ਰੱਖਿਓ ਤੇ ਸ਼ਲਗਮਾਂ ਨੂੰ ਤੁਸੀਂ ਜਿੱਦਾਂ ਆਪਾਂ ਆਲੂਆਂ ਨੂੰ ਕੱਟਦੇ ਹੁੰਦੇ ਆ, ਜੇ ਗੋਲ ਕੱਟਣੇ ਗੋਲ ਕੱਟ ਲਿਓ, ਜੇ ਆਲੂਆਂ ਨੂੰ ਜਿੱਦਾਂ ਕੱਟਦੇ ਆ ਤੇ ਉੱਦਾਂ ਕੱਟ ਲਿਓ ਚਾਹੇ ਤੁਸੀਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਉਬਾਲਦੇ ਹਾਂ। ਇਹਨੂੰ ਪੰਜ ਪੰਜ ਮਿੰਟ ਉਬਾਲਣਾ ਵਾ ਆਪਾਂ। ਜਦੋਂ ਇਹ ਥੋੜ੍ਹੇ ਸੌਫਟ ਹੋ ਜਾਣਗੇ, ਗਾਜਰਾਂ ਨੂੰ ਤੇ ਸ਼ਲਗਮਾਂ ਨੂੰ ਤੁਸੀਂ ਇਕੱਠੇ ਇਹਦੇ ਵਿੱਚ ਉਬਾਲ ਲਓ।
ਸ਼ਲਗਮਾਂ ਤੇ ਗਾਜਰਾਂ ਨੂੰ ਪੰਜ ਮਿੰਟ ਉਬਾਲਣਾ ਵਾ ਆਪਾਂ ਪਾਣੀ ਦੇ ਵਿੱਚ। ਗੋਭੀ ਨੂੰ ਸਿਰਫ ਇੱਕ ਮਿੰਟ ਜਾਂ ਦੋ ਮਿੰਟ ਉਬਾਲਿਓ। ਗਾਜਰਾਂ, ਗੋਭੀ ਤੇ ਸ਼ਲਗਮਾਂ ਨੂੰ ਉਬਾਲ ਕੇ ਰੱਖ ਲਿਆ। ਗਾਜਰਾਂ ਤੁਹਾਡੀਆਂ ਇੰਨਾ ਕੁ ਹੋ ਜਾਣ ਵੀ ਜਿੱਦਾਂ ਆਪਣੇ ਆਪ ਆਪਣੇ ਆਪ ਗਾਜਰਾਂ ਸਿੱਧਾ ਟੁੱਟ ਜਾਵੇ, ਤੇ ਇਹ ਥੋੜ੍ਹੇ ਜਿਹੇ ਜਿੱਦਾਂ ਪੰਜਾਹ ਪਰਸੈਂਟ ਪੱਕ ਜਾਣ ਗਾਜਰਾਂ ਵੀ ਤੇ ਸ਼ਲਗਮ ਵੀ, ਤਾਂ ਕਿ ਆਪਾਂ ਨੂੰ ਜਦੋਂ ਥੋੜ੍ਹਾ ਜਿਹਾ ਪ੍ਰੋਸੈਸ ਇਹਨਾਂ ਦਾ ਹੋਰ ਹੋਣਾ ਵਾ। ਇੱਕ ਵਾਰੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਉਬਾਲ ਕੇ ਤੇ ਕੱਪੜੇ ਉੱਤੇ, ਕਾਟਨ ਦੇ ਉੱਤੇ ਪਾ ਕੇ ਤੇ ਸੁੱਕਣਾ ਰੱਖਣਾ। ਜੇ ਤੁਸੀਂ ਧੁੱਪ ਲਵਾਉਣੀ ਆ ਤਾਂ ਅੱਧਾ ਘੰਟਾ, ਜਦੋਂ ਬਾਹਰ ਧੁੱਪ ਹੈਗੀ ਆ ਤਾਂ ਅੱਧਾ ਘੰਟਾ ਧੁੱਪ ਲਵਾ ਦਿਓ, ਨਹੀਂ ਤਾਂ ਪੱਖੇ ਥੱਲੇ ਪਾ ਦਿਓ। ਜਾਂ ਤੁਸੀਂ ਆਪਣੇ ਕੋਲੇ ਵੀ ਕਿਚਨ ਵਿੱਚ ਵੀ ਪਾਉਣੇ ਆ ਤਾਂ ਤੁਸੀਂ ਕਾਟਨ ਦੇ ਕੱਪੜੇ ਦੇ ਉੱਤੇ ਪਾ ਕੇ ਰੱਖ ਦਿਓ। ਜਦ ਤੱਕ ਆਪਾਂ ਬਾਕੀ ਦਾ ਮਸਾਲੇ ਵਗੈਰਾ ਤਿਆਰ ਕਰਦੇ ਆ, ਓਨੇ ਚਿਰ 'ਚ ਇਹਨੇ ਸਾਰਾ ਠੰਡਾ ਹੋ ਜਾਣਾ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਇੱਕ ਪ੍ਰੋਸੈਸ ਆਪਾਂ ਕਰ ਲਿਆ ਜਿਹੜਾ ਆਪਾਂ ਪਹਿਲਾਂ ਕਰਕੇ ਰੱਖਣਾ ਵਾ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜੀਰਾ ਲੈਣਾ ਵਾ। ਜੀਰੇ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਲੈਣੀ ਆ। ਮੈਂ ਕਿ ਜੇ ਬਾਕੀ ਦੇ ਦੋ ਦੋ ਚਮਚੇ ਲਏ ਆ ਤਾਂ ਜੀਰੇ ਦੀ ਮਾਤਰਾ ਤੁਸੀਂ ਚਾਰ ਪੰਜ ਚਮਚੇ ਲੈ ਲਿਓ ਇਹਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜੀਰੇ ਨੂੰ ਰੋਸਟ ਕਰਨਾ, ਕਿਉਂਕਿ ਕਈ ਚੀਜ਼ਾਂ ਟਾਈਮ ਵੱਧ ਲੈਂਦੀਆਂ ਨੇ ਰੋਸਟ ਹੋਣ ਨੂੰ ਤੇ ਕਈ ਘੱਟ ਲੈਂਦੀਆਂ ਨੇ। ਇਸ ਕਰਕੇ ਇਹਨੂੰ ਕੱਲੀ ਕੱਲੀ ਚੀਜ਼ ਨੂੰ ਰੋਸਟ ਕਰਨਾ ਵਾ ਆਪਾਂ। ਜੇ ਆਪਾਂ ਜੀਰੇ ਨੂੰ ਭੁੰਨਦੇ ਹੁੰਦੇ ਆ, ਉਹ ਕਿ ਜੀਰੇ ਨੂੰ ਪੀਸ ਕੇ ਰੱਖ ਲੈਂਦੇ ਆ, ਉੱਦਾਂ ਹੀ ਮਤਲਬ ਕਿ ਮੈਂ ਹੁਣ ਇਸ ਟਾਈਮ ਇਹ ਤਾਜ਼ੇ ਸਾਰੇ ਸਾਰੇ ਮਸਾਲੇ ਜਿਹੜੇ ਤਾਜ਼ੇ ਹੀ ਕੁੱਟਣੇ ਆ, ਤਾਂ ਕਿ ਇਹਨਾਂ ਦੀ ਮਹਿਕ ਵਗੈਰਾ ਵਧੀਆ ਬਣੀ ਰਹੇ। ਲਓ ਜੀ, ਆਪਣਾ ਜੀਰਾ ਜਦੋਂ ਹਾਫ ਭੁੱਜ ਗਿਆ ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਦਾਲਚੀਨੀ ਤੇ ਵੱਡੀ ਇਲਾਇਚੀ, ਇਹ ਚੀਜ਼ਾਂ ਪਾ ਦਿਓ। ਤੇ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਰੋਸਟ ਕਰਨਾ ਵਾ। ਅਸੀਂ ਦਾਲਚੀਨੀ ਦਾਲਚੀਨੀ ਮਿਲ ਕੇ ਦੋ ਚਮਚੇ ਜੇ ਪੀਸ ਕੇ ਕਹੀਏ ਤਾਂ ਆਪਾਂ ਚਮਚਾ ਕੁ ਪੀਸ ਕੇ ਬਣ ਜੂਗੀ ਇਹਦੀ, ਇੰਨੀ ਕੁ ਲਈ ਆ। ਤੇ ਵੱਡੀ ਇਲਾਇਚੀ ਅਸੀਂ ਪੰਜ ਚਾਰ ਵੱਡੀਆਂ ਇਲਾਇਚੀਆਂ ਲਈਆਂ ਨੇ। ਸਾਡਾ ਪੰਜ ਕਿਲੋ ਦੇ ਨੇੜੇ ਤੇੜੇ ਅਚਾਰ ਹੈਗਾ ਗਾਜਰਾਂ, ਗੋਭੀ ਤੇ ਸ਼ਲਗਮ ਦਾ, ਤੇ ਉਹਦੇ ਵਿੱਚ ਅਸੀਂ ਪੰਜ ਛੇ ਵੱਡੀਆਂ ਇਲਾਇਚੀਆਂ ਲਈਆਂ ਨੇ। ਇੱਕ ਚਮਚਾ ਜਿਵੇਂ ਪੀਸ ਕੇ ਬਣ ਜਾਵੇ ਦਾਲਚੀਨੀ ਦਾ, ਉਹ ਲਿਆ ਵਾ, ਤੇ ਜੀਰੇ ਦੇ ਅਸੀਂ ਚਾਰ ਪੰਜ ਚਮਚੇ ਲਏ ਆ। ਲਓ ਜੀ, ਇਹ ਤੋਂ ਬਾਅਦ ਅਸੀਂ ਰਾਈ ਪਾ ਦਿੱਤੀ ਆ। ਰਾਈ ਦੇ ਤੁਸੀਂ ਦੋ ਚਮਚੇ ਲੈਣੇ ਆ। ਨਹੀਂ, ਰਾਈ ਚਟਕਣ ਲੱਗ ਗਈ ਆ। ਗੈਸ ਨੂੰ ਆਫ ਕਰ ਦਿਓ ਤਾਂ ਕਿ ਬਸ ਹੁਣ ਗੈਸ ਗਰਮ ਹੀ ਆ। ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਥੋੜ੍ਹੀ ਜਿਹੀ ਜਮੈਣ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹੇ ਜਿਹੇ ਲੌਂਗ। ਇਹਨਾਂ ਮਸਾਲਿਆਂ ਨੂੰ ਆਪਾਂ ਬਸ ਇਦਾਂ ਕਰਕੇ ਥੋੜ੍ਹਾ ਜਿਹਾ ਭੁੰਨਣਾ ਵਾ, ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਗਾ।
ਆਹ ਕਸ਼ਮੀਰੀ ਲਾਲ ਮਿਰਚ ਹੈ ਜੀ, ਇਹ ਘੱਟ ਕੌੜੀ ਹੁੰਦੀ ਹੈ ਤੇ ਥੋੜ੍ਹਾ ਰੰਗ ਵਧੀਆ ਦਿੰਦੀ ਆ। ਅਸੀਂ ਸਾਬਤੀ ਹੋਈ ਘਰੇ ਲਿਆਂਦੀ ਹੋਈ ਆ, ਜਦੋਂ ਕੋਈ ਚੀਜ਼ ਬਣਾਉਣੀ ਆ ਤਾਂ ਉਦੋਂ ਹੀ ਉਹਦੇ ਵਿੱਚ ਕੁੱਟ ਕੇ ਪਾਉਣੇ ਆ। ਜਿੰਨਾ ਕੁ ਤੁਹਾਨੂੰ ਕਰਾਰਾਪਣ ਚਾਹੀਦਾ, ਉਨੀਆਂ ਕੁ ਮਿਰਚਾਂ ਲੈ ਲਿਓ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਹੋਈ ਆ। ਹੁਣ ਆਪਾਂ ਆਪਣਾ ਗੈਸ ਥੋੜ੍ਹਾ ਜਿਹਾ ਗਰਮ ਆ ਹਜੇ, ਤੇ ਮਿਰਚਾਂ ਨੂੰ ਰੱਖ ਵਿੱਚ ਪਾ ਕੇ ਆਪਾਂ ਇਹਨੂੰ ਬਹੁਤਾ ਨਹੀਂ ਗਰਮ ਕਰਨਾਗਾ, ਨਹੀਂ ਤੇ ਫਿਰ ਮਿਰਚਾਂ ਆਪਾਂ ਨੂੰ ਚੜ੍ਹਨ ਲੱਗ ਜਾਂਦੀਆਂ ਨੇ। ਮਿਰਚਾਂ ਦਾ ਬਸ ਸਿਰਫ ਇੱਕ ਸੇਲਾ ਪਾਣੀ ਦੂਰ ਕਰਨਾ ਵਾ। ਤੇ ਹੁਣ ਇਹਨੂੰ ਠੰਡਾ ਹੋਣ ਦਿੰਦੇ ਆ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਦਾ ਕਰਕੇ ਇਹਦਾ ਫਾਈਨ ਪਾਊਡਰ ਨਹੀਂ ਬਣਾਉਣਾ, ਜਿੱਦਾਂ ਆਪਣੇ ਚਿੱਲੀ ਫਲੇਕਸ ਵਗੈਰਾ ਬਣੇ ਹੁੰਦੇ ਆ, ਬਸ ਇਦਾਂ ਦਾ ਦਰਦਰਾ ਜਿਹਾ ਰੱਖਣਾ ਵਾ ਇਹਨੂੰ। ਹੁਣ ਆਪਾਂ ਠੰਡਾ ਹੋਣ ਦਿੰਦੇ ਆ ਤੇ ਆਪਾਂ ਅਗਲਾ ਪ੍ਰੋਸੈਸ ਕਰਦੇ ਆ। ਇੱਕ ਫਰਾਈ ਪੈਨ ਲੈ ਲਓ। ਜਿਹੜਾ ਆਪਾਂ ਅਚਾਰ ਪਾਉਣ ਤੋਂ ਪਹਿਲਾਂ ਇਹ ਪ੍ਰੋਸੈਸ ਕਰ, ਪਹਿਲਾਂ ਆਪਾਂ ਗਾਜਰਾਂ, ਗੋਭੀ, ਸ਼ਲਗਮ ਨੂੰ ਉਬਾਲ ਕੇ ਰੱਖਣਾ, ਫਿਰ ਆਪਾਂ ਮਸਾਲੇ ਨੂੰ ਤਿਆਰ ਕਰਕੇ ਰੱਖਣਾ, ਜਿਹਨੂੰ ਆਪਾਂ ਗ੍ਰਾਈਂਡ ਕਰਨਾ, ਕਿਉਂਕਿ ਇਹਨੇ ਵੀ ਠੰਡਾ ਹੋਣਾ ਵਾ, ਨੂੰ ਟਾਈਮ ਲਾਉਣਾ। ਤੇ ਉਸ ਤੋਂ ਬਾਅਦ ਆਪਾਂ ਸਿਰਕਾ ਤੇ ਗੁੜ ਇਹਨੂੰ ਉਬਾਲ ਕੇ ਰੱਖਣਾ। ਆਪਾਂ ਦੋ ਕੌਲੀਆਂ ਸਿਰਕੇ ਦੀਆਂ ਪਾ ਲੈਣੀਆਂ ਇਹਦੇ ਵਿੱਚ। ਦੋ ਕੱਪ ਕਹਿ ਲਓ, ਚਾਹੇ ਕੱਪ ਪਾ ਲਓ, ਕਿਉਂਕਿ ਮੈਂ ਤਾਂ ਅੰਦਾਜ਼ੇ ਨਾਲ ਹੀ ਪਾ ਰਹੀ ਹਾਂ। ਕਈ ਵਾਰ ਤੁਹਾਡੀ ਕੁਆਂਟੀਟੀ ਥੋੜ੍ਹੀ ਆ ਤਾਂ ਤੁਸੀਂ ਇੱਕ ਕੱਪ ਵੀ ਪਾ ਸਕਦੇ ਆ। ਉਹਦੇ 'ਚ ਇੱਕ ਕੱਪ ਸਿਰਕਾ ਪਾ ਲਿਓ ਤੇ ਫਿਰ ਤੁਸੀਂ ਇੱਕ ਪੇਸੀ ਪਾਇਓ ਗੁੜ ਦੀ। ਮੈਂ ਗੁੜ ਦੀਆਂ ਤਿੰਨ ਪੇਸੀਆਂ ਪਾਉਣ ਲੱਗੀ ਆ ਤਾਂ ਕਿ ਸਾਡਾ ਥੋੜ੍ਹਾ ਜਿਹਾ ਅਚਾਰ ਵੱਧਦਾ, ਤੇ ਸਿਰਕਾ ਵੀ ਮੈਂ ਹੋਰ ਲਿਆ ਕੇ ਇਹਦੇ ਵਿੱਚ ਪਾਉਣਾ ਵਾ। ਇਹਨੂੰ ਗੁੜ ਨੂੰ ਸਿਰਕੇ ਦੇ ਵਿੱਚ ਮੈਲਟ ਹੋਣ ਦੇਣਾ। ਜਦੋਂ ਇਹਨੂੰ ਉਬਾਲਾ ਆ ਗਿਆ, ਇਹਨੂੰ ਲਾਹ ਕੇ ਪਾਸੇ ਰੱਖ ਦੇਣਾ। ਇਹ ਸਭ ਤੋਂ ਲਾਸਟ ਵਿੱਚ ਜਾ ਕੇ, ਜਦੋਂ ਆਪਣਾ ਅਚਾਰ ਬਣ ਜਾਂਦਾ, ਸਭ ਤੋਂ ਲਾਸਟ ਵਿੱਚ ਜਾ ਕੇ ਪਾਉਣਾ ਹੁੰਦਾ ਇਹਨੂੰ। ਪਰ ਆਪਾਂ ਨੂੰ ਇਹ ਕਰਕੇ ਪਹਿਲਾਂ ਰੱਖਣਾ ਪੈਂਦਾ ਪ੍ਰੋਸੈਸ। ਇਹ ਆਪਣੇ ਸਿਰਕੇ ਨੂੰ ਉਬਾਲਾ ਆ ਗਿਆ ਤੇ ਗੁੜ ਇਹਦੇ ਵਿੱਚ ਮੈਲਟ ਹੋ ਗਿਆ ਤੇ ਇਹਨੂੰ ਆਪਾਂ ਪਾਸੇ ਕਰਕੇ ਰੱਖ ਦੇਣਾ ਹੈ। ਲਓ ਜੀ, ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਨ ਲੱਗੇ ਹਾਂ। ਅਦਰਕ ਤੇ ਲਸਣ ਨੂੰ ਭੁੰਨਣਾ ਵਾ ਆਪਾਂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤੇਲ ਲੈ ਲੈਣਾ, ਫਰਾਈ ਪੈਨ ਰੱਖ ਲਿਆ, ਗੈਸ ਨੂੰ ਔਨ ਕਰ ਲਓ। ਆਪਾਂ ਤਿੰਨ ਪ੍ਰੋਸੈਸ ਪਹਿਲਾਂ ਪੂਰੇ ਕਰ ਚੁੱਕੇ ਹਾਂ। ਚੌਥੇ ਪ੍ਰੋਸੈਸ ਦੇ ਵਿੱਚ ਆਪਾਂ ਅਦਰਕ ਤੇ ਲਸਣ ਨੂੰ ਭੁੰਨਣਾ ਵਾ। ਫਰਾਈ ਪੈਨ ਰੱਖ ਲਓ, ਇੱਕ ਕੜਛੀ ਤੇਲ ਦੀ ਪਾ ਲਓ।
ਕੜਛੀ ਛੋਟੀ ਵੱਡੀ ਵੀ ਹੋ ਸਕਦੀ ਹੈ ਤੇ ਅਦਰਕ ਲਸਣ ਵੀ ਤੁਹਾਡਾ, ਜਿੱਦਾਂ ਸਾਡੀ ਪੰਜ ਕਿਲੋ ਦੀ ਹੈਗਾ ਗਾਜਰਾਂ ਗੋਭੀ ਤੇ ਸ਼ਲਗਮ ਦਾ ਅਚਾਰ, ਸਾਡਾ ਥੋੜ੍ਹੀ ਜਿਹੀ ਕੁਆਂਟੀਟੀ ਜ਼ਿਆਦਾ ਵਾ, ਅਸੀਂ ਇੱਕ ਕੜਛੀ ਤੇਲ ਦੀ ਪਾਈ ਆ, ਤਾਂ ਢਾਈ ਸੌ ਦੋ ਸੌ ਗ੍ਰਾਮ ਹੋਊਗਾ ਇਹ ਤੇਲ। ਸਰ੍ਹੋਂ ਦਾ ਤੇਲ ਆ ਜੀ। ਤੇ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਆ। ਜੇ ਤੁਸੀਂ ਪਿਆਜ਼ ਪਾਉਣਾ ਤਾਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਆ। ਪਹਿਲਾਂ ਫਿਰ ਤੁਸੀਂ ਪਿਆਜ਼ ਨੂੰ ਭੁੰਨ ਲਿਓ, ਫਿਰ ਅਦਰਕ ਲਸਣ ਪਾ ਲਿਓ ਤੇ ਫਿਰ ਅਦਰਕ ਪਾਇਓ ਲਾਸਟ ਵਿੱਚ। ਫਿਰ ਇੱਦਾਂ ਪ੍ਰੋਸੈਸ ਕਰਿਓ। ਤੇ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਲਸਣ ਪਾਵਾਂਗੇ ਤੇ ਫਿਰ ਅਦਰਕ ਪਾਵਾਂਗੇ। ਮੈਂ ਕਿ ਇੱਕ ਦੋ ਮਿੰਟ ਦੇ ਫਰਕ ਨਾਲ ਹੀ ਪਾ ਦੇਣਾ, ਇੱਕ ਮਿੰਟ ਪਹਿਲਾਂ ਲਸਣ ਨੂੰ ਭੁੰਨ ਕੇ ਫਿਰ ਨਾਲ ਹੀ ਅਦਰਕ ਪਾ ਦੇਣਾ। ਤੇ ਪਿਆਜ਼ ਨੂੰ ਜੇ ਆਪਾਂ ਭੁੰਨਣਾ ਤਾਂ ਆਪਾਂ ਨੂੰ ਪਿਆਜ਼ ਨੂੰ ਪੰਜ ਮਿੰਟ ਭੁੰਨਣਾ ਪੈਣਾ, ਕਿਉਂਕਿ ਉਹਦਾ ਪਾਣੀ ਕਾਫੀ ਹੁੰਦਾ ਪਿਆਜ਼ ਵਿੱਚ ਤੇ ਉਹ ਪਾਣੀ ਨੂੰ ਸੁਕਾਉਣਾ ਹੁੰਦਾ। ਅਸੀਂ ਇੱਥੇ ਪਿਆਜ਼ ਨਹੀਂ ਪਾ ਰਹੇ, ਅਸੀਂ ਅਦਰਕ ਲਸਣ ਹੀ ਪਾ ਰਹੇ ਹਾਂ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਲਸਣ ਪਾਉਂਦੇ ਹਾਂ। ਇਹਦਾ ਢਾਈ ਸੌ ਗ੍ਰਾਮ ਲਸਣ ਹੋਣਾ ਇਹਦੇ 'ਚ ਜਿਹੜਾ ਮੈਂ ਪਾਇਆ ਵਾ, ਇੱਕ ਕੌਲੀ ਭਰ ਕੇ। ਇਹਨੂੰ ਬਰੀਕ ਪਾਊਡਰ ਨਾ ਬਣਾ, ਬਰੀਕ ਜ਼ਿਆਦਾ ਨਾ ਪੇਸਟ ਨਾ ਬਣਾਇਓ, ਥੋੜ੍ਹਾ ਜਿਹਾ ਚੌਪ ਕਰਿਓ ਇਹਨੂੰ, ਵੀ ਥੋੜ੍ਹਾ ਜਿਹਾ ਮੋਟਾ ਰਹੇ, ਜਿੱਦਾਂ ਆਪਾਂ ਤੜਕੇ ਵੇਲੇ ਕੱਟਦੇ ਹੁੰਦੇ ਆ, ਇੱਦਾਂ ਦਾ ਰਹਿ ਜਾਵੇ। ਜੀ ਹੁਣ ਆਪਾਂ ਲਸਣ ਨੂੰ ਭੁੰਨਦੇ ਹਾਂ ਇੱਕ ਮਿੰਟ ਵਾਸਤੇ। ਜੇ ਆਪਾਂ ਤੇਲ ਨੂੰ ਕਈ ਵਾਰੀ ਜ਼ਿਆਦਾ ਗਰਮ ਕਰ ਲੈਂਦੇ ਆ ਤਾਂ ਫਿਰ ਤੁਸੀਂ ਗੈਸ ਤੋਂ ਲਾਹ ਕੇ ਦੋ ਮਿੰਟ ਠੰਡਾ ਕਰੇ। ਕਈ ਵਾਰੀ ਆਪਣਾ ਅਚਾਨਕ ਹੀ ਤੇਲ ਜ਼ਿਆਦਾ ਗਰਮ ਹੋ ਜਾਵੇ ਤਾਂ ਫਿਰ ਇਹਨੂੰ ਗੈਸ ਤੋਂ ਲਾਹ ਕੇ ਦੋ ਮਿੰਟ ਠੰਡਾ ਕਰ ਲਓ, ਫਿਰ ਉਹਦੇ ਵਿੱਚ ਲਸਣ ਪਾਇਓ। ਨਹੀਂ ਤਾਂ ਜਦੋਂ ਆਪਾਂ ਪਾਉਂਦੇ ਆ ਤੇ ਕਈ ਵਾਰੀ ਆਪਣਾ ਪਾਉਂਦਿਆਂ ਸਾਰ ਹੀ ਲਸਣ ਸੜ ਜਾਂਦਾ। ਆਪਾਂ ਲਸਣ ਨੂੰ ਸਾੜਨਾ ਨਹੀਂ, ਤਾਂ ਕਿ ਜਿਹੜੇ ਇਹਦੇ ਗੁਣਕਾਰੀ ਤੱਤ ਨੇ ਆਪਾਂ ਉਹ ਲੈਣੇ ਆ ਇਹਦੇ ਵਿੱਚੋਂ। ਉਹਦਾ ਆਪਣੇ ਕੋਲ ਕੱਚਾ ਤਾਂ ਨਹੀਂ ਖਾਧਾ ਜਾਂਦਾ, ਪਰ ਇਹਨੂੰ ਇੱਕ ਦੋ ਮਿੰਟ ਭੁੰਨ ਕੇ ਜਾਂ ਆਪਾਂ ਅਚਾਰ ਦੇ ਰੂਪ ਦੇ ਵਿੱਚ ਜਾਂ ਕਈ ਵਾਰ ਪਰੌਂਠੀ ਦੇ ਰੂਪ ਵਿੱਚ, ਕਿਸੇ ਵੀ ਤਰੀਕੇ ਦੇ ਨਾਲ ਆਪਾਂ ਲਸਣ ਨੂੰ ਜ਼ਰੂਰ ਖਾਈਏ। ਉਹਦਾ ਤਾਂ ਵੈਸੇ ਆਪਾਂ ਹਰ ਪੰਜਾਬੀ ਖਾਣੇ ਦੇ ਵਿੱਚ ਤਾਂ ਹਰ ਵਿੱਚ ਲਸਣ ਪੈਂਦਾ ਹੀ ਆ, ਜਦੋਂ ਵੀ ਆਪਾਂ ਪੰਜਾਬੀ ਕੋਈ ਖਾਣਾ ਵਗੈਰਾ ਬਣਾਉਂਦੇ ਆ। ਲਓ ਜੀ, ਹੁਣ ਇੱਕ ਮਿੰਟ ਸਾਨੂੰ ਲਸਣ ਭੁੰਨਦਿਆਂ ਨੂੰ ਹੋ ਗਏ ਤੇ ਹੁਣ ਅਸੀਂ ਇਹਦੇ ਵਿੱਚ ਅਦਰਕ ਪਾ ਦੇਣਾ। ਅਦਰਕ ਵੀ ਅਸੀਂ ਚੌਪ ਕੀਤਾ ਹੋਇਆ ਵਾ, ਚਾਹੇ ਤੁਸੀਂ ਕੱਦੂਕਸ ਕਰ ਲਿਓ, ਪਰ ਬਰੀਕ ਪੇਸਟ ਨਾ ਬਣਾਇਓ ਇਹਨਾਂ ਦਾ। ਜਦੋਂ ਆਪਾਂ ਬਰੀਕ ਪੇਸਟ ਬਣਾ ਲੈਂਦੇ ਤੇ ਫਿਰ ਇਹ ਨਾ ਕੜਾਹੀ ਦੇ ਨਾਲ ਚਿਪਕਣ ਲੱਗ ਜਾਂਦਾ, ਫਿਰ ਆਪਾਂ ਨੂੰ ਤੇਲ ਦੀ ਜ਼ਿਆਦਾ ਮਾਤਰਾ ਪਾਉਣੀ ਪੈਂਦੀ ਆ। ਜਿੰਨਾ ਵੀ ਚੌਪ ਕੀਤਾ ਵਾ, ਮੋਟਾ ਕੱਟਿਆ ਹੋਊ ਤੇ ਤੇਲ ਘੱਟ ਪੈਂਦਾ ਵਾ, ਜਿੰਨਾ ਬਰੀਕ ਕੱਟਿਆ ਹੋਊ ਉਹਦੇ 'ਚ ਤੇਲ ਜ਼ਿਆਦਾ ਪੈਂਦਾ। ਬਰੀਕ ਤੁਸੀਂ ਮਿਕਸੀ ਵਿੱਚ ਉਹਨੂੰ ਚੌਪ ਕਰ ਲਿਓ, ਨਾ ਕਿ ਫਾਈਨ ਪੇਸਟ ਨਾ ਬਣਾਇਓ।
ਇਹਨੂੰ ਤੁਸੀਂ ਸਾਬਤ ਇਹਨੂੰ ਪਹਿਲਾਂ ਧੋ ਲੈਣਾ ਤੇ ਫਿਰ ਸੁਕਾ ਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਫਿਰ ਇਹਨੂੰ ਚੌਪ ਕਰਨਾ ਵਾ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ ਗਾ। ਜਿੱਦਾਂ ਆਪਾਂ ਗਾਜਰਾਂ, ਗੋਭੀ ਤੇ ਸ਼ਲਗਮ ਨੂੰ ਕੱਲ੍ਹ ਪਾਣੀ ਵਿੱਚ ਉਬਾਲਿਆ ਸੀ, ਉਸ ਤੋਂ ਬਾਅਦ ਚਾਹੇ ਤੁਸੀਂ ਪੱਖੇ ਥੱਲੇ ਰੱਖ ਦਿਓ ਦੋ ਘੰਟੇ ਲਈ ਜਾਂ ਤੁਸੀਂ ਥੋੜ੍ਹਾ ਟਾਈਮ ਧੁੱਪ ਵਿੱਚ ਰੱਖ ਦਿਓ, ਜੇ ਧੁੱਪ ਹੈਗੀ ਆ ਤਾਂ, ਤਾਂ ਕਿ ਉਹਦਾ ਪਾਣੀ ਸੁੱਕ ਜਾਵੇ ਚੰਗੀ ਤਰ੍ਹਾਂ। ਕਿਉਂਕਿ ਜਿਹੜਾ ਆਪਾਂ ਅਚਾਰ ਹੁੰਦਾ ਵਾ, ਇਹ ਆਪਾਂ ਦੋ ਚਾਰ ਮਹੀਨਿਆਂ ਵਾਸਤੇ ਬਣਾਉਣਾ ਹੁੰਦਾ ਵਾ, ਜਾਂ ਤੁਸੀਂ ਸਾਲ ਭਰ ਵੀ ਰੱਖ ਸਕਦੇ ਹੋ ਇਸ ਅਚਾਰ ਨੂੰ। ਕਈ ਵਾਰੀ ਆਪਣੇ ਕੋਲ ਇਹਨਾਂ ਨੂੰ ਅਸੀਂ ਇੱਕ ਘੰਟੇ ਲਈ ਧੁੱਪ ਲਵਾ ਲਈ ਆ। ਜੀ ਗੈਸ ਔਨ ਕਰਦੇ ਆ। ਇਹਦੇ ਵਾਸਤੇ ਤੁਸੀਂ ਵੱਡੀ ਕੜਾਹੀ ਰੱਖ ਲਓ। ਇਹਦੇ ਵਿੱਚ ਆਪਾਂ ਦੋ ਕੜਛੀਆਂ ਤੇਲ ਦੀਆਂ ਪਾਉਣੀਆਂ ਨੇ। ਆਪਣਾ ਪੰਜ ਕਿਲੋ ਅਚਾਰ ਦੇ ਵਾਸਤੇ ਆਪਣਾ ਮਤਲਬ ਕਿ ਦੋ ਸੌ ਗ੍ਰਾਮ ਆਪਾਂ ਪਹਿਲਾਂ ਲਿਆ, ਚਾਰ ਸੌ ਗ੍ਰਾਮ ਆਪਾਂ ਹੁਣ ਲੈ ਲਿਆ, ਪੰਜ ਛੇ ਸੌ ਗ੍ਰਾਮ ਆਪਣਾ ਤੇਲ ਲੱਗਦਾ ਵਾ ਇਹਨੂੰ, ਕਿਉਂਕਿ ਆਪਾਂ ਇਹਨੂੰ ਡੀਪ ਫਰਾਈ ਨਹੀਂ ਕਰਨ ਲੱਗੇ। ਜੇ ਆਪਾਂ ਡੀਪ ਫਰਾਈ ਕਰਦੇ ਤਾਂ ਉਹਦੇ ਵਿੱਚ ਤੇਲ ਜ਼ਿਆਦਾ ਪੈਂਦਾ ਵਾ। ਤੇ ਮੈਂ ਹੁਣ ਹਰ ਚੀਜ਼ ਹੀ ਮਤਲਬ ਕਿ ਡੀਪ ਫਰਾਈ ਕਰਕੇ ਨਹੀਂ ਬਣਾਉਂਦੀ, ਔਰਗੈਨਿਕ ਤਰੀਕੇ ਦੇ ਨਾਲ ਹੀ ਕੁੱਕ ਕਰਦੀ ਹਾਂ ਹਰ ਚੀਜ਼ ਨੂੰ, ਦੇਸੀ ਤਰੀਕੇ ਦੇ ਨਾਲ, ਦੇਸੀ ਭਾਸ਼ਾ ਦੇ ਵਿੱਚ ਕਹੋ ਤਾਂ ਦੇਸੀ ਤਰੀਕੇ ਦੇ ਨਾਲ, ਜਿੱਦਾਂ ਪਹਿਲਾਂ ਆਪਣੇ ਨਾਨੀਆਂ ਦਾਦੀਆਂ ਕਰਦੀਆਂ ਸੀ, ਉਹ ਉਬਾਲ ਕੇ ਹੀ ਬਣਾਉਂਦੀਆਂ ਹੁੰਦੀਆਂ ਸੀ ਹਰ ਚੀਜ਼ ਨੂੰ। ਜੇ ਆਪਾਂ ਤੇਲ ਗਰਮ ਹੋਣ ਦਿੰਦੇ ਹਾਂ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ। ਆਪਾਂ ਇਹਦੇ ਵਿੱਚ ਜਿਹੜੇ ਆ ਉਬਾਲ ਕੇ ਰੱਖੇ ਸੀ ਗਾਜਰਾਂ, ਗੋਭੀ, ਸ਼ਲਗਮ, ਤੇ ਇਹ ਬਿਲਕੁਲ ਸੁੱਕ ਚੁੱਕੇ ਆ। ਇਹਨਾਂ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਗਾ। ਚਾਹੇ ਤੁਸੀਂ ਪੱਖੇ ਥੱਲੇ ਦੋ ਘੰਟੇ ਪਾ ਦਿਓ ਤੇ ਚਾਹੇ ਤੁਸੀਂ ਧੁੱਪ ਦੇ ਵਿੱਚ ਇੱਕ ਘੰਟਾ ਪਾ ਦਿਓ। ਤੇ ਉਧਰ ਤੇਲ ਨੂੰ ਵੀ ਤੁਸੀਂ ਜ਼ਿਆਦਾ ਨਹੀਂ ਕਰਨਾ ਗਾ, ਬਸ ਸਿਰਫ ਉਹਦਾ ਥੋੜ੍ਹਾ ਜਿਹਾ ਗਰਮ ਕਰਨਾ ਉਹਨੂੰ। ਲਓ ਜੀ, ਆਪਾਂ ਹੁਣ ਇਹਨੂੰ ਪੰਜ ਮਿੰਟ ਕੁੱਕ ਕਰਦੇ ਹਾਂ ਇਹਦੇ ਤੇ। ਲਓ ਜੀ, ਪੰਜ ਮਿੰਟ ਹੋ ਗਏ ਆਪਾਂ ਨੂੰ ਇਹਨਾਂ ਨੂੰ ਤੇਲ ਦੇ ਵਿੱਚ ਭੁੰਨਦਿਆਂ ਨੂੰ। ਜਿੱਦਾਂ ਆਪਾਂ ਸਬਜ਼ੀ ਨੂੰ ਤੇਲ ਦੇ ਵਿੱਚ ਭੁੰਨਦੇ ਹੁੰਦੇ ਆ, ਇੱਦਾਂ ਇਹਨੂੰ ਸਾਰੇ ਨੂੰ ਤੇਲ ਵਿੱਚ ਭੁੰਨ ਲਿਆ ਸੀ। ਇਹਨਾਂ ਨੂੰ ਅਸੀਂ ਪੰਜਾਹ ਪਰਸੈਂਟ ਤਾਂ ਪਹਿਲਾਂ ਕੁੱਕ ਕਰ ਲਿਆ ਸੀ ਉਬਾਲ ਕੇ, ਤੇ ਪੱਚੀ ਪਰਸੈਂਟ ਹੁਣ ਅਸੀਂ ਇਹਨਾਂ ਨੂੰ ਤੇਲ ਵਿੱਚ ਕੁੱਕ ਕਰ ਲਿਆ, ਤੇ ਮਗਰਲਾ ਪੱਚੀ ਪਰਸੈਂਟ ਆਪਾਂ ਇਹਨਾਂ ਨੂੰ ਸਿਰਕਾ ਪਾ ਕੇ ਕੁੱਕ ਕਰਨਾ ਵਾ। ਇਹਨਾਂ ਸਾਰਿਆਂ ਨੂੰ ਹਿਲਾ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅਦਰਕ ਤੇ ਲਸਣ ਦਾ ਪੇਸਟ ਆਪਾਂ ਭੁੰਨਿਆ ਵਾ, ਜਿਹੜਾ ਆਪਾਂ ਚੌਪ ਕੀਤਾ ਹੋਇਆ ਸੀ, ਜਿਹੜਾ ਆਪਾਂ ਸਾਈਡ ਤੇ ਭੁੰਨਿਆ ਸੀ ਪਹਿਲਾਂ, ਉਹਨੂੰ ਇਹਦੇ ਵਿੱਚ ਪਾ ਦੇਣਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦੇਣਾ, ਜਿਹੜਾ ਅਦਰਕ ਤੇ ਲਸਣ ਦਾ ਪੇਸਟ ਭੁੱਜਿਆ ਹੋਇਆ ਸੀ।
ਇੱਕ ਮਿੰਟ ਤੁਸੀਂ ਚਾਹੇ ਗੈਸ ਬੰਦ ਕਰ ਲਓ ਜਦੋਂ ਤੁਸੀਂ ਮਿਕਸ ਕਰਦੇ ਆ, ਤਾਂ ਕਿ ਕੋਈ ਚੀਜ਼ ਵੀ ਆਪਣੀ ਥੱਲੇ ਨਾ ਲੱਗ ਜਾਵੇ। ਲਓ ਜੀ, ਆਪਾਂ ਅਦਰਕ ਤੇ ਲਸਣ ਦਾ ਜਿਹੜਾ ਭੁੰਨਿਆ ਹੋਇਆ ਸੀਗਾ ਪੇਸਟ, ਆਪਾਂ ਉਹਨੂੰ ਇਹਦੇ ਵਿੱਚ ਮਿਕਸ ਕਰ ਲਿਆ। ਉਸ ਤੋਂ ਬਾਅਦ ਜਿਹੜੇ ਆਪਾਂ ਗ੍ਰਾਈਂਡ ਕੀਤੇ ਹੋਏ ਮਸਾਲੇ ਆ, ਪਹਿਲਾਂ ਆਪਾਂ ਮਸਾਲਿਆਂ ਨੂੰ ਭੁੰਨਿਆ ਤੇ ਫਿਰ ਗ੍ਰਾਈਂਡ ਕੀਤਾ, ਫਿਰ ਇਹ ਸਾਰੇ ਮਸਾਲੇ ਪਾ ਦੇਣੇ ਆ ਇਹਦੇ ਵਿੱਚ। ਗੈਸ ਨੂੰ ਬੰਦ ਹੀ ਰਹਿਣ ਦਿਓ ਤਾਂ ਕਿ ਪਹਿਲਾਂ ਤੁਸੀਂ ਇਹ ਮਸਾਲੇ ਮਿਕਸ ਕਰ ਲਓ ਇਹਦੇ ਵਿੱਚ। ਇਹਦੇ ਵਿੱਚ ਆਪਾਂ ਹਲਦੀ ਨਹੀਂ ਪਾਉਣੀ ਹੁੰਦੀ। ਹਲਦੀ ਦਾ ਪ੍ਰੋਸੈਸ ਆਪਾਂ ਪਹਿਲਾਂ ਪਾਣੀ ਵਿੱਚ ਕਰ ਲੈਂਦੇ ਹਾਂ। ਜਦੋਂ ਗਾਜਰਾਂ, ਗੋਭੀ ਤੇ ਸ਼ਲਗਮ ਦਾ ਅਚਾਰ ਬਣਦਾ, ਉਹ 'ਚ ਹਲਦੀ ਨਹੀਂ ਪਾਈ ਜਾਂਦੀ। ਇਹਦੇ ਵਿੱਚ ਜਿਹੜਾ ਰੰਗ ਹੁੰਦਾ ਉਹ ਦੇਗੀ ਮਿਰਚ ਦਾ ਤੇ ਦਾਲਚੀਨੀ ਵਗੈਰਾ ਤੇ ਵੱਡੀ ਇਲਾਇਚੀ ਦਾ ਆ ਜਾਂਦਾ ਵਾ। ਇਹ ਮਸਾਲੇ ਨੂੰ ਸਾਰੇ ਨੂੰ ਕੋਟ ਕਰ ਲੈਣਾ, ਗੈਸ ਨੂੰ ਬੰਦ ਰੱਖਣਾ। ਆਪਾਂ ਇਹਨੂੰ ਢੱਕਣਾ ਨਹੀਂਗਾ ਤਾਂ ਕਿ ਸਟੀਮ ਬਣ ਕੇ ਜਿਹੜੀ ਇਹਦੀ ਭਾਫ ਬਣ ਕੇ ਪਾਣੀ ਬਣ ਜਾਂਦਾ, ਉਹ ਇਹਦੇ ਵਿੱਚ ਨਾ ਪੈ ਜਾਵੇ, ਤਾਂ ਕਿ ਜੇ ਪਾਣੀ ਚਲੇ ਜਾਵੇ ਤਾਂ ਫਿਰ ਇਹ ਮਤਲਬ ਕਿ ਅਚਾਰ ਖਰਾਬ ਹੋਣ ਦਾ ਹੁੰਦਾ ਖਤਰਾ। ਉਹਦਾ ਚਾਹੇ ਤੁਸੀਂ ਇਦਾਂ ਦੇ ਪ੍ਰੋਸੈਸ ਨਾਲ ਅਚਾਰ ਬਣਾਓ ਤੇ ਸਾਲ ਭਰ ਤੁਹਾਡਾ ਅਚਾਰ ਖਰਾਬ ਨਹੀਂ ਹੋਊਗਾ। ਇਹਨੂੰ ਰੱਖਣ ਵਾਸਤੇ ਵੀ ਆਪਾਂ ਜੇ ਤੁਸੀਂ ਥੋੜ੍ਹਾ ਬਣਾਉਣਾ ਤਾਂ ਪੰਦਰਾਂ ਵੀਹ ਦਿਨਾਂ ਵਾਸਤੇ ਹੀ ਖਾਣਾ, ਤੇ ਫਿਰ ਤੁਹਾਨੂੰ ਨਿੰਬੂ ਦਾ ਸੱਤ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਸਾਲ ਭਰ ਵਾਸਤੇ ਰੱਖਣਾ ਤਾਂ ਤੁਹਾਨੂੰ ਥੋੜ੍ਹਾ ਜਿਹਾ ਨਿੰਬੂ ਦਾ ਸੱਤ, ਜਿਵੇਂ ਪੰਜ ਕਿਲੋ ਦੇ ਵਿੱਚ ਇੱਕ ਚਮਚਾ ਨਿੰਬੂ ਦਾ ਸੱਤ ਦਾ ਪਾਉਣਾ ਪੈਣਾ। ਨਿੰਬੂ ਦਾ ਸੱਤ ਦੇਖੋ ਜੀ, ਆਹ ਨਿੰਬੂ ਦਾ ਸੱਤ ਲੈ ਲਿਆ ਅਸੀਂ, ਆਹ ਨਿੰਬੂ ਦਾ ਸੱਤ ਆ ਤੇ ਇਹਨੂੰ ਅਸੀਂ ਗ੍ਰਾਈਂਡ ਕਰ ਲੈਣਾ। ਇਹ ਸਾਡਾ ਪੰਜ ਕਿਲੋ ਅਚਾਰ ਆ, ਅਸੀਂ ਇੱਕ ਚਮਚਾ ਇਹ 'ਚ ਗ੍ਰਾਈਂਡ ਕਰਕੇ ਕੁੱਟ ਕੇ ਪਾਵਾਂਗੇ। ਇਹਨੂੰ ਨਿੰਬੂ ਦਾ ਸੱਤ ਵੀ ਕਹਿੰਦੇ ਆ, ਇਹਨੂੰ ਟਾਟਰੀ ਵੀ ਕਹਿ ਦਿੰਦੇ ਆ ਤੇ ਇਹਨੂੰ ਸਿਟਰਿਕ ਐਸਿਡ ਵੀ ਕਹਿ ਦਿੰਦੇ ਆ। ਇਹ ਆਪਣੀ ਸ਼ੈਲਫ ਲਾਈਫ ਵਧਾਉਣ ਵਾਸਤੇ ਅਚਾਰ ਦੀ ਇਸ ਲਈ ਵਰਤਿਆ ਜਾਂਦਾ। ਉਧਰ ਆਪਣੇ ਮਸਾਲੇ, ਇਹਨਾਂ ਨੂੰ ਮਸਾਲਿਆਂ ਨੂੰ ਕੋਟ ਕਰਕੇ ਪੰਜ ਮਿੰਟ ਲਈ ਰੱਖ ਦਿਓ, ਪਰ ਢੱਕਣਾ ਬਿਲਕੁਲ ਨਹੀਂ ਇਹਦੇ ਉੱਤੋਂ ਇਹਨੂੰ। ਤੁਸੀਂ ਜੋ ਵੀ ਚੀਜ਼ ਲੈਣੀ ਆ ਸਾਬਤ ਹੀ ਲਿਓ, ਕਿਉਂਕਿ ਪੀਸੀ ਹੋਈ ਚੀਜ਼ ਵਿੱਚ ਕਈ ਵਾਰੀ ਮਿਲਾਵਟ ਵਗੈਰਾ ਹੁੰਦੀ ਹੈ ਤੇ ਨਾਲੇ ਉਹਦਾ ਫਲੇਵਰ ਵੀ ਓਨਾ ਵਧੀਆ ਨਹੀਂ ਆਉਂਦਾ ਗਾ ਜਿੰਨੀ ਆਪਾਂ ਪੀਸੀ ਹੋਈ ਚੀਜ਼ ਹੁੰਦੀ ਹੈ। ਕੋਈ ਵੀ ਚੀਜ਼ ਨੂੰ ਆਪਾਂ ਪੀਸਦੇ ਹਾਂ ਤੇ ਉਹਦਾ ਫਲੇਵਰ ਹਫ਼ਤੇ ਦਸ ਦਿਨਾਂ ਬਾਅਦ ਖਤਮ ਹੋ ਜਾਂਦਾ, ਜਦੋਂ ਆਪਾਂ ਗਰਮ ਮਸਾਲਾ ਵਾ ਜਾਂ ਕੁਛ ਵੀ ਆ। ਲਓ ਜੀ, ਆਪਾਂ ਨੂੰ ਪੰਜ ਮਿੰਟ ਹੋ ਗਏ ਆਪਣੇ ਮਸਾਲਿਆਂ ਨੂੰ ਵਿੱਚ ਪਾਇਆ ਨੂੰ, ਆਪਾਂ ਸਾਰੇ ਨੂੰ ਕੋਟ ਕਰ ਦਿੱਤਾ ਸੀ। ਫਿਰ ਇੱਕ ਵਾਰੀ ਹਿਲਾ ਦਿੰਨੇ ਆ, ਕਿਉਂਕਿ ਇਹ ਕੜਛੀ ਦੇ ਨਾਲ ਹੀ ਹਿੱਲਣਾ ਜ਼ਿਆਦਾ, ਕਿਉਂਕਿ ਜ਼ਿਆਦਾ ਕੁਆਂਟਿਟੀ ਵਿੱਚ ਆ। ਕੜਛੀ ਨੂੰ ਆਪਾਂ ਥੱਲੇ ਤੱਕ ਲੈ ਕੇ ਜਾਣਾ ਤਾਂ ਕਿ ਨੀਚੇ ਵਾਲਾ ਜਿਹੜਾ ਹੈਗਾ ਉੱਪਰ ਆ ਜਾਵੇ ਤੇ ਉੱਪਰ ਵਾਲਾ ਨੀਚੇ ਚਲਿਆ ਜਾਵੇ, ਸਾਰੇ ਨੂੰ ਪੂਰੀ ਸਟੀਮ ਮਿਲ ਜਾਵੇ।
ਜਦੋਂ ਆਪਾਂ ਮਸਾਲੇ ਪਾਏ ਨੂੰ ਆਪਾਂ ਨੂੰ ਪੰਜ ਮਿੰਟ ਹੋ ਜਾਣ, ਗੈਸ ਨੂੰ ਬੰਦ ਹੀ ਰੱਖਣਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਿਰਕਾ ਤੇ ਗੁੜ ਉਬਾਲ ਕੇ ਰੱਖਿਆ ਵਾ, ਮੈਂ ਇਹਨੂੰ ਪੁਣ ਲਿਆ ਸੀ। ਸਿਰਕੇ ਤੇ ਗੁੜ ਨੂੰ ਉਬਾਲ ਕੇ ਰੱਖ ਲਓ, ਜਦੋਂ ਠੰਡਾ ਹੋ ਜਾਊਗਾ ਉਹਨੂੰ ਪੁਣ ਲਓ, ਕਿਉਂਕਿ ਕਈ ਵਾਰੀ ਗੁੜ ਵਿੱਚ ਕੋਈ ਧਾਗੇ ਵਗੈਰਾ ਹੁੰਦੇ ਆ। ਤੇ ਇਹਨੂੰ ਫਿਰ ਇਹਦੇ ਵਿੱਚ ਪਾ ਦੇਣਾ। ਤੁਸੀਂ ਗੈਸ ਔਨ ਕਰ ਦਿਓ ਤੇ ਪੰਜ ਮਿੰਟ ਲਈ ਇਹਨੂੰ ਸਿਰਕੇ ਦੇ ਵਿੱਚ ਪਕਾਉਣਾ ਵਾ। ਹੁਣ ਤੁਹਾਡਾ ਅਚਾਰ ਥੱਲੇ ਨਹੀਂ ਲੱਗੂਗਾ, ਕਿਉਂਕਿ ਆਪਾਂ ਸਿਰਕਾ ਪਾ ਦਿੱਤਾ। ਤੇ ਇਹਨੂੰ ਹੇਠਾਂ ਉੱਪਰ ਜ਼ਰੂਰ ਪਲਟਣਾ ਵਾ। ਲਓ ਜੀ, ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹੋਰ ਪੱਕਣ ਦਿੰਨੇ ਆ। ਇੱਕ ਵਾਰੀ ਹਿਲਾਤਾ, ਇੱਕ ਵਾਰੀ ਲਾਸਟ ਵਿੱਚ ਫੇਰ ਹਿਲਾ ਦਿਆਂਗੇ। ਲਓ ਜੀ, ਪੰਜ ਮਿੰਟ ਹੋ ਗਏ ਆਪਣੇ ਅਚਾਰ ਨੂੰ ਸਿਰਕੇ ਵਿੱਚ ਪੱਕਦਿਆਂ ਨੂੰ, ਤੇ ਤੁਸੀਂ ਹੁਣ ਗੈਸ ਨੂੰ ਬੰਦ ਕਰ ਦਿਓ ਤੇ ਇਹਨੂੰ ਦੋ ਤਿੰਨ ਵਾਰੀ ਹਿਲਾਓ। ਜਿਹੜਾ ਤੁਹਾਡਾ ਤੁਸੀਂ ਅਚਾਰ ਥੋੜਾ ਪਾਉਣਾ ਵਾ ਤੇ ਦਸ ਪੰਦਰਾਂ ਦਿਨਾਂ ਵਾਸਤੇ ਹੀ ਰੱਖਣਾ ਵਾ ਬਲਕਿ, ਫਿਰ ਤਾਂ ਤੁਹਾਨੂੰ ਸਿਟਰਿਕ ਐਸਿਡ ਵਗੈਰਾ ਪਾਉਣ ਦੀ ਜਾਂ ਨਿੰਬੂ ਸੱਤ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਪੰਦਰਾਂ ਵੀਹ ਦਿਨ, ਮਹੀਨੇ ਤੱਕ ਇਹ ਇੱਦਾਂ ਹੀ ਚਲਿਆ ਜਾਂਦਾ ਵਾ, ਕਿਉਂਕਿ ਆਪਣਾ ਤੇਲ ਦੇ ਵਿੱਚ ਇਹਨੂੰ ਕੁੱਕ ਕੀਤਾ ਵਾ ਹੁੰਦਾ ਵਾ। ਤੇ ਜੇ ਤੁਸੀਂ ਜ਼ਿਆਦਾ ਟਾਈਮ ਲਈ ਰੱਖਣਾ, ਸਾਲ ਵਾਸਤੇ ਜਾਂ ਛੇ ਮਹੀਨੇ ਵਾਸਤੇ, ਫਿਰ ਤੁਹਾਨੂੰ ਸਿਟਰਿਕ ਐਸਿਡ ਦੇ ਪਾਉਣੇ ਪੰਜ ਕਿਲੋ ਦੇ ਮਗਰ ਇੱਕ ਚਮਚਾ ਆਪਾਂ ਸਿਟਰਿਕ ਐਸਿਡ ਦਾ ਪਾਉਣਾ, ਇੱਕ ਆਪਣਾ ਟੀ ਸਪੂਨ ਜਿਹਨੂੰ ਕਹਿੰਦੇ ਆ, ਉਹ ਪਾਉਣਾ। ਲਓ ਜੀ, ਆਪਾਂ ਸਿਟਰਿਕ ਐਸਿਡ ਪਾ ਦਿੰਦੇ ਆ ਤੇ ਇਹ ਪਾ ਕੇ ਇਹਨੂੰ ਆਪਾਂ ਮਿਲਾ ਦਿੰਦੇ ਹਾਂ। ਅਸੀਂ ਇਹਨੂੰ ਸਿਟਰਿਕ ਐਸਿਡ ਵੀ ਪਾ ਦਿੱਤਾ ਇਹਦੀ ਸ਼ੈਲਫ ਲਾਈਫ ਵਧਾਉਣ ਵਾਸਤੇ। ਸਾਡੀ ਗੈਸ ਬੰਦ ਹੀ ਹੈ ਜੀ। ਜੀ, ਆਪਣਾ ਅਚਾਰ ਬਹੁਤ ਸੋਹਣਾ ਬਣ ਗਿਆ ਤੇ ਬਹੁਤ ਹੀ ਸੋਹਣੀ ਮਹਿਕ ਆ ਰਹੀ ਹੈ ਇਹਦੀ। ਤੇ ਉਹਦਾ ਵੀ ਕੱਲਾ ਕੱਲਾ ਅਚਾਰ ਬਣਿਆ। ਤੇ ਜਦੋਂ ਇਹ ਠੰਡਾ ਹੋ ਗਿਆ, ਜਿਹੜਾ ਸਿਰਕਾ ਵਾ ਉਹ ਆਪਣੇ ਆਪ ਹੀ ਇਹਨੇ ਸਾਰੇ ਨੇ ਸਿਰਕੇ ਨੂੰ ਸੋਕ ਲੈਣਾ ਵਾ ਤੇ ਅਚਾਰ ਤੁਹਾਡਾ ਬਿਲਕੁਲ ਸੁੱਕਾ ਸੁੱਕਾ ਬਣ ਜਾਊਗਾ। ਵੀ ਜੇ ਤੁਹਾਨੂੰ ਬਣਾਉਂਦੇ ਟਾਈਮ ਕਈ ਵਾਰ ਲੱਗੇ ਕਿ ਲਿਕੜ ਜਿਹਾ ਲੱਗਦਾ ਅਚਾਰ, ਵੀ ਜਾਂ ਤੇਲ ਵੱਧ ਲੱਗਦਾ ਜਾਂ ਸਿਰਕਾ ਵੱਧ ਲੱਗਦਾ, ਤੁਸੀਂ ਜਦੋਂ ਓਵਰਨਾਈਟ ਇਹ ਪਿਆ ਰਿਹਾ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਸਵੇਰ ਨੂੰ ਵਰਤਮਾਨ ਵਿੱਚ ਪਾਓਗੇ ਠੰਡਾ ਕੀਤੇ ਨੂੰ, ਤੇ ਇਹ ਬਿਲਕੁਲ ਸੁੱਕਾ ਹੋ ਜਾਂਦਾ। ਇਹ ਆਪਣੇ ਆਪ ਪਿਆ ਪਿਆ ਹੀ ਮਤਲਬ ਕਿ ਉਹਨੂੰ ਸੋਕ ਲੈਂਦਾ ਵਾ। ਤਾਂ ਇਸ ਚੀਜ਼ ਦੀ ਘਬਰਾਉਣ ਦੀ ਲੋੜ ਨਹੀਂ ਗੀ। ਲਓ ਜੀ, ਆਪਾਂ ਹੁਣ ਸਿਰਕਾ ਪਾ ਕੇ ਤੇ ਟਾਟਰੀ ਵਗੈਰਾ ਪਾ ਕੇ ਆਪਾਂ ਇਹਨੂੰ ਇੱਕ ਵਾਰੀ ਸੇਕ ਲਵਾ ਲਿਆ ਤੇ ਸਭ ਤੋਂ ਲਾਸਟ ਵਿੱਚ ਆਪਾਂ ਇਹਦੇ ਵਿੱਚ ਨਮਕ ਪਾਉਣਾ।
ਕਿਉਂਕਿ ਆਪਾਂ ਪਹਿਲਾਂ ਨਮਕ ਤੇ ਹਲਦੀ ਵਾਲੇ ਪਾਣੀ ਵਿੱਚ ਇਹਨੂੰ ਉਬਾਲਿਆ ਵੀ ਆ, ਕਿਉਂਕਿ ਨਮਕ ਉਸ ਟਾਈਮ ਇਹਦੇ ਵਿੱਚ ਰਚਿਆ ਹੋਇਆ ਵਾ। ਤੇ ਹੁਣ ਆਪਾਂ ਉੱਪਰ ਦੀ ਇਹਦੇ ਵਿੱਚ ਨਮਕ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਰੱਖਿਓ, ਤਾਂ ਕਿ ਕਈ ਵਾਰੀ ਜ਼ਿਆਦਾ ਨਾ ਹੋ ਜਾਵੇ। ਨਮਕ ਤਾਂ ਬਾਅਦ ਵਿੱਚ ਵੀ ਰਚ ਜਾਂਦਾ ਵਾ। ਲਓ ਜੀ, ਅਸੀਂ ਹੁਣ ਚਾਰ ਚਮਚੇ ਇਹਦੇ ਵਿੱਚ ਨਮਕ ਦੇ ਪਾਉਣ ਲੱਗੇ ਹਾਂ, ਕਿਉਂਕਿ ਜਦੋਂ ਆਪਾਂ ਹਲਦੀ ਤੇ ਨਮਕ ਦੇ ਵਿੱਚ ਪਹਿਲਾਂ ਗਾਜਰਾਂ, ਗੋਭੀ ਤੇ ਸ਼ਲਗਮ ਨੂੰ ਉਬਾਲਿਆ ਸੀ, ਉਦੋਂ ਇਹਦੇ ਵਿੱਚ ਜਿਹੜਾ ਨਮਕ ਵਗੈਰਾ ਹੁੰਦਾ ਵਾ, ਉਹ ਰਚ ਜਾਂਦਾ ਵਾ। ਇਸ ਕਰਕੇ ਆਪਾਂ ਨਮਕ ਨੂੰ ਸਭ ਤੋਂ ਲਾਸਟ ਵਿੱਚ ਪਾਉਣਾ ਵਾ। ਅਸੀਂ ਜਦੋਂ ਨਮਕ ਨੂੰ ਪਾਉਣਾ, ਉਸ ਤੋਂ ਬਾਅਦ ਤੁਸੀਂ ਗੈਸ ਵਗੈਰਾ ਨਹੀਂ ਚਾਲੂ ਕਰਨੀਗੀ, ਗੈਸ ਨੂੰ ਆਫ ਹੀ ਰਹਿਣ ਦਿਓ ਤੇ ਫਿਰ ਇਹਨੂੰ ਦੁਬਾਰਾ ਨਮਕ ਪਾ ਕੇ ਦੁਬਾਰਾ ਫਿਰ ਮਿਕਸ ਕਰ ਦਿਓ। ਲਓ ਜੀ, ਤੁਸੀਂ ਦੋ ਕੜਛੀਆਂ ਲੈ ਲਓ ਤੇ ਦੋ ਕੜਛੀਆਂ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਉੱਪਰ ਨੂੰ ਲਿਜਾਂਦੇ ਹੋਏ ਇੱਦਾਂ ਮਿਕਸ ਕਰੋ। ਲਓ ਜੀ, ਸਾਡਾ ਅਚਾਰ ਬਹੁਤ ਸੋਹਣਾ ਬਣ ਗਿਆ। ਲਓ ਜੀ, ਇੱਕ ਜਦੋਂ ਆਪਣਾ ਤਾਜ਼ਾ ਤਾਜ਼ਾ ਅਚਾਰ ਬਣਿਆ ਹੁੰਦਾ, ਉਸ ਟਾਈਮ ਜੇ ਤੁਸੀਂ ਇਹਦਾ ਟੇਸਟ ਦੇਖੋਗੇ, ਕਿਸੇ ਨੂੰ ਖੱਟਾ, ਕਿਸੇ ਨੂੰ ਮਿੱਠਾ, ਕਿਸੇ ਨੂੰ ਨਮਕ ਵੱਧ ਲੱਗਣਾ। ਇਹਦਾ ਅਸਲੀ ਟੇਸਟ ਜਦੋਂ ਇਹ ਠੰਡਾ ਹੋ ਜਾਂਦਾ, ਜਦੋਂ ਇਹਦੇ ਵਿੱਚ ਪੂਰੇ ਮਸਾਲੇ ਰਚ ਜਾਂਦੇ ਆ, ਉਸ ਟਾਈਮ ਪਤਾ ਲੱਗਦਾ। ਜੇ ਉਸ ਟਾਈਮ ਕੋਈ ਚੀਜ਼ ਤੁਹਾਨੂੰ ਘੱਟ ਵੱਧ ਲੱਗਦੀ ਆ, ਤਾਂ ਤੁਸੀਂ ਮਿਲ ਕੇ ਪਾ ਸਕਦੇ ਆ। ਜਿੱਦਾਂ ਮਿਰਚ ਵਗੈਰਾ ਤੁਹਾਨੂੰ ਘੱਟ ਲੱਗਦੀ ਆ ਜਾਂ ਨਮਕ ਘੱਟ ਲੱਗਦਾ ਵਾ, ਜਾਂ ਜੇ ਥੋੜ੍ਹਾ ਜਿਹਾ ਤੁਹਾਨੂੰ ਖੱਟਾ ਘੱਟ ਲੱਗਦਾ ਵਾ, ਕਿਉਂਕਿ ਇਹ ਚਟਪਟਾ ਹੁੰਦਾ ਵਾ, ਗਾਜਰਾਂ, ਗੋਭੀ ਤੇ ਸ਼ਲਗਮ ਦਾ ਅਚਾਰ ਖੱਟਾ ਮਿੱਠਾ ਹੁੰਦਾ ਵਾ, ਤੇ ਫਿਰ ਤੁਸੀਂ ਥੋੜ੍ਹਾ ਜਿਹਾ ਸਿਰਕਾ ਪਾ ਸਕਦੇ ਆ ਇਹਦੇ ਵਿੱਚ। ਲਓ ਜੀ, ਆਪਣਾ ਗਾਜਰਾਂ, ਗੋਭੀ ਤੇ ਸ਼ਲਗਮ ਦਾ ਅਚਾਰ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਵਾ। ਤੁਸੀਂ ਵੀ ਘਰ ਵਿੱਚ ਬਣਾਇਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡਾ ਅਚਾਰ ਕਿੱਦਾਂ ਦਾ ਬਣਿਆ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਲਿਖਣਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ।